ਹੋਰ ਹੈ। ਕਾਲ ਦੇ ਜਿਹੜਾ ਕਾਲ ਦੇ ਵਸੇ ਰਿਹਾ, ਕਾਲ ਦੇ ਵਿੱਚ ਚਲਾ ਗਿਆ, ਕਾਲ ਦਾ ਗਰਾਸ ਬਣ ਗਿਆ, ਕਾਲ ਦੇ ਮੂੰਹ ਚਲਾ ਗਿਆ। ਇਹ ਅੰਤ ਕਾ ਧਾਮ ਹੈ ਸ੍ਰਿਸ਼ਟੀ, ਆ ਅੰਤ ਕਾ ਧਾਮ ਹੈ। ਸੱਚਖੰਡ ਅਨੰਤ ਕਾ ਧਾਮ ਹੈ, ਉਹਦਾ ਅੰਤ ਨਹੀਂ ਹੈ। ਅੰਤਰਾ ਪਾਰਾ ਬਾਰਾ ਉਹਦਾ ਅੰਤ, ਜਿਹਦਾ ਅੰਤ ਨਹੀਂ ਉਹ ਅਨੰਤ ਕਾ ਧਾਮ ਹੈ, ਅੰਤ ਕਾ ਧਾਮ ਹੈ। ਜਿਹੜੇ ਵੇਦਾਂਤੀ ਨੇ ਇੱਥੇ ਰਹਿੰਦੇ ਨੇ, ਅੰਤ ਕਾ ਧਾਮ ਹੈ ਨਾ। ਵੇਦਾਂਤੀ ਨਹੀਂ ਜਾ ਸਕਦੇ ਉੱਥੇ, ਇਹ ਤਾਂ ਅੰਤ ਕਾ ਧਾਮ, ਅੰਤ ਕੇ ਧਾਮ ਦੇ ਅੰਦਰ ਰਹਿਣਗੇ। ਮਾਇਆ ਦੇ ਵਿੱਚ, ਮਾਇਆ ਦੇ ਬਾਹਰ ਕਿਵੇਂ ਚਲੇ ਜਾਣਗੇ? ਮਾਇਆ ਦੇ ਬਾਹਰ ਦਾ ਰਸਤਾ ਨਹੀਂ ਪਤਾ ਉਹਨਾਂ ਨੂੰ ਕੀ ਹੁੰਦਾ। ਨਾ ਵੇਦਾਂਤੀ ਦਾ ਇੱਥੇ ਕਿਸੇ ਨੇ ਦੱਸਿਆ, ਨਾ ਉਹਨਾਂ ਦੇ ਗ੍ਰੰਥ ਵਿੱਚ ਹੈਗਾ। ਹਾਂ, ਅੰਤ ਕੇ ਧਾਮ ਦਾ ਪਤਾ ਉਹਨਾਂ ਨੂੰ।
ਕਬਿੱਤ ਤਉ ਪ੍ਰਸਾਦ ਕਬਿੱਤ ਅਤਰ ਕੇ ਚਲਈਆ, ਛਿਤ ਛਤਰ ਕੇ ਧਰਈਆ, ਛਤਰ ਧਾਰਿਓ ਕੇ ਛਲਈਆ, ਮਹਾ ਛਤਰਨ ਕੇ ਸਾਲ ਹੈ।
ਕੌਣ ਹੈ ਉਹ ਜਿਹਦੇ ਪਿੱਛੇ ਗੱਲ ਚੱਲਦੀ ਹੈ, ਉਸੇ ਦੀ ਗੱਲ ਗਾਂਹ ਚੱਲਦੀ ਹੈ।
ਅਤਰ ਕੇ ਚਲਈਆ,
ਅਸਤਰ, ਅਤਰ ਹੁੰਦਾ ਅਸਤਰ। ਅਸਤਰ ਹੁੰਦਾ ਦੂਰੋਂ ਮਾਰਨ ਵਾਲਾ ਹਥਿਆਰ, ਜਿਵੇਂ ਚੱਕਰ ਹੈ, ਤੀਰ ਹੈ, ਇਹ ਅਸਤਰ ਹੈ। ਤਲਵਾਰ ਹੈ, ਸ਼ਸਤਰ ਹੈ। ਨੇਜਾ ਹੈ, ਸ਼ਸਤਰ ਹੈ। ਅਤਰ ਹੁੰਦਾ ਅਸਤਰ, ਜਿਵੇਂ ਚੱਕਰ ਚਲਾਏ ਦਿਓ ਕਰਤੇ ਸਿਰ ਸੱਤਰ ਕੋ ਮਾਰ ਜੁਦਾ ਕਰ ਦੀਨੋ। ਸ਼ਬਦ ਜਿਹੜਾ ਹੈ ਅਤਰ ਹੈ, ਜਿਹੜਾ ਮੂੰਹ ਤੋਂ ਬੋਲਿਆ ਸ਼ਬਦ ਹੈ ਨਾ, ਬਾਣੀ, ਇਹ ਅਤਰ ਹੈ, ਅਸਤਰ ਹੈ।
ਅਸਤਰ
ਜਿਹੜਾ ਉਹ ਅੰਦਰਲਾ ਸ਼ਬਦ ਹੈ ਉਹ ਸ਼ਸਤਰ ਹੈ, ਉਹ ਅਸਤਰ ਨਹੀਂ ਹੈ, ਉਹ ਸਪਰਸ਼ੇ ਹੋਊਗਾ। ਇਹ ਬੋਲਣ ਵਾਲਾ ਦੂਰ ਬੈਠਾ, ਇਹ ਸ਼ਬਦ ਜਾਊਗਾ। ਕਮਾਂਡ ਚੋਂ ਤੀਰ ਜਾਊ ਨਾ ਨਿਕਲ ਕੇ, ਕਮਾਂਡ ਤਾਂ ਨਹੀਂ ਜਾਂਦੀ ਨਾਲ, ਸ਼ਬਦ ਜਾਊ ਨਾ। ਤਨ ਕੇ ਚੜਾਇਓ ਸਤ ਕਾ ਜਸ ਸੰਦਾ ਬਾਣ ਜਸ ਜਾਊਗਾ ਨਾ, ਬਾਣੇ ਜਾਊਗਾ ਨਾ, ਬਸ ਸ਼ਬਦ ਜਾਊ ਨਾ ਬੋਲਿਆ ਹੋਇਆ, ਉਹਦਾ ਨਹੀਂ ਸ਼ਬਦ ਜਾਂਦਾ, ਉਹ ਸਪਰਸ਼ ਦਿੰਦਾ।
ਅਤਰ ਕੇ ਚਲਈਆ,
ਜਦ ਅਸੀਂ ਤਲਵਾਰ ਮਾਰਦੇ ਹਾਂ, ਤਲਵਾਰ ਨਾਲ ਜਾ ਕੇ ਟੱਚ ਕਰਦੀ ਹੈ ਕਿ ਨਹੀਂ, ਹੱਥ ਵੀ ਨਾਲੇ ਜੁੜਿਆ ਹੁੰਦਾ। ਦੂਰੋਂ ਨਹੀਂ ਫੈਂਕੀ ਹੋਈ ਤਲਵਾਰ, ਸ਼ਬਦ ਦੂਰੋਂ ਫੈਂਕੀ ਹੋਈ ਚੀਜ਼ ਹੈ। ਉਪਦੇਸ਼ ਜਿਹੜਾ ਹੈਗਾ ਨਾ, ਇਹ ਗੁਰੂ, ਇਹ ਜਿਹੜਾ ਮੂੰਹ ਨਾਲ ਬੋਲਿਆ, ਇਹ ਅਸਤਰ ਹੈ। ਅਤਰ ਕੇ ਚਲਈਆ
ਛਿਤ ਛਤਰ ਕੇ ਧਰਈਆ,
ਛਿੱਤ ਛਤਰ ਕੇ ਧਰਈਆ। ਇਹ ਕੌਣ ਹੈ? ਗੁਰਮੁਖੀ ਦੀ ਗੱਲ ਹੈ ਇੱਥੇ ਚਲਦੀ।
ਛਿਤ ਛਤਰ ਕੇ ਧਰਈਆ,
ਛਿੱਤ ਛਤਰ ਕੇ ਧਰਈਆ, ਇੱਥੇ ਪ੍ਰਿਥਵੀ ਧਰਤੀ ਤੇ ਆ ਕੇ ਜਿਹੜੇ ਛਤਰਧਾਰੀ ਨੇ, ਜਿਹਨਾਂ ਸਿਰ ਤੇ ਰਾਜ ਹੈ, ਜਾਂ ਜਿਹੜੇ Guru ਬਣ ਕੇ, ਐ ਸਮਝ ਲਓ। ਉਹ ਵੀ ਛਤਰ ਕੇ ਧਰਈਆ ਹੀ ਹੁੰਦੇ ਨੇ, ਹਾਥੀਆਂ ਦੇ ਚੜੇ ਫਿਰਦੇ ਹੁੰਦੇ ਨੇ Guru ਸਾਰੇ ਇਹਨਾਂ ਦੇ। ਆਪਣੇ ਵੀ ਕਲਗੀਆਂ ਲਾਉਂਦੇ ਸੀ ਤਾਂ ਹੀ ਲਾਉਂਦੇ ਸੀ, ਉਹ ਛਤਰੇ ਹੁੰਦਾ।
ਛਿਤ ਛਤਰ ਕੇ ਧਰਈਆ,
ਛਤਰ ਕੇ ਧਰਈਆ,
ਛਤਰ ਧਾਰਿਓ ਕੇ ਛਲਈਆ,
ਛਤਰ ਧਾਰਿਓ ਕੇ ਛਲਈਆ। ਉਹ ਜਿਹੜੇ ਛਤਰ ਧਾਰੀ ਹੁੰਦੇ ਨੇ, ਛਤਰ ਪਹਿਨਣ ਵਾਲੇ, ਉਹਨਾਂ ਨੂੰ ਵੀ ਛੱਡ ਲੈਂਦਾ। ਉਹ ਸੰਸਾਰ ਨੂੰ ਛੱਡਦੇ ਨੇ, ਉਹਨਾਂ ਨੂੰ ਛੱਡ ਲੈਂਦਾ।
ਮਹਾ ਛਤਰਨ ਕੇ ਸਾਲ ਹੈ।
ਛਲੇ ਹੋਏ ਨੇ। ਜੇ ਉਹ ਛਲੇ ਨਾ ਹੋਏ ਹੁੰਦੇ ਤਾਂ ਮਾਇਆ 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 ਨਾਲ ਛਲੇ ਹੋਏ ਨੇ। ਉਹ ਛਲਈਆ ਕਿ ਉਹਨਾਂ ਮਾਇਆ ਪੈਦਾ ਕੀਤੀ ਉਹਨਾਂ ਵਾਸਤੇ। ਮਾਈ ਮਾਇਆ ਛਲ, ਉਹਨੇ ਆਪਣੀ ਮਾਇਆ ਨਾਲ ਉਹ ਲੋਕਾਂ ਨੂੰ ਛੱਡਣ ਵਾਲੇ ਛਲੇ ਹੋਏ ਨੇ, ਮਾਇਆ 'ਚ ਫਸਾਤੇ, ਮਾਇਆ 'ਚ ਫਸਾਏ ਨੇ ਨਾ, ਛੱਡ ਲਏ ਫਿਰ ਉਹ ਛਲੇ ਹੋਏ ਨੇ।
ਛਲ ਛਤਰ ਧਾਰਿਓ ਕੇ ਛਲਈਆ,
ਬੜੇ ਬੜੇ ਛਤਰਧਾਰੀ ਜਿਹੜੇ ਆਪ ਨੂੰ ਸੰਤ ਕਹਾਉਂਦੇ ਨੇ, ਛਲੇ ਹੋਏ ਨੇ, ਮਾਇਆ ਜਿਹੜੇ ਫਸੇ ਹੋਏ ਨੇ, ਆਹ ਕਹਿ ਰਹੇ ਨੇ ਉਹ। ਤਾਂ ਹੀ ਉਹ ਕਹਿ ਰਹੇ ਨੇ ਵੀ ਮੈਨੂੰ ਅਫਸੋਸ ਨਹੀਂ ਹੈ, ਉਹ ਮੈਂ ਛੱਡਿਆ ਦਾ ਸਭ ਕੁਝ। ਜੇ ਮੈਂ ਉੱਥੇ ਫਸ ਜਾਂਦਾ, ਮੈਂ ਛੜਿਆ ਗਿਆ ਸੀ Anandpur Sahib. ਜੇ ਉਹਨਾਂ ਦੀ ਗੱਲ ਮੰਨ ਲੈਂਦਾ ਨਾ, ਸੱਚ ਛੱਡ ਦਿੰਦਾ ਮਾਇਆ ਕਰਕੇ, ਮੈਂ ਤੇ ਛੜਿਆ ਗਿਆ ਸੀ। ਉਹ ਗੱਲ ਤਾਂ ਇੱਥੇ ਦੱਸ ਰਹੇ ਨੇ ਉਹ ਕਿਵੇਂ ਛੜੇ ਜਾਂਦੇ ਨੇ, ਇਹਨੂੰ ਬੜਾ ਪਤਾ ਅਰਥ ਕੀ ਨੇ ਉਹਦੇ। ਉਹ ਸਮਝਦੇ ਨੇ ਛੜਈਆ ਕੀ ਹੈ, ਕੀ ਛੜਈਆ, ਇਹਨਾਂ ਨੂੰ ਬੜਾ ਪਤਾ ਛੜਈਆ ਕੀ ਹੁੰਦਾ। ਇਹਦੇ ਅਰਥ ਕਰਕੇ ਦੱਸ ਦੇਣ। ਜਿਹੜੇ ਬੜੇ ਬੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਹੋਏ ਨੇ ਨਾ ਸਤ ਮਹਾਪੁਰਸ਼, ਛਤਰਧਾਰੀ ਕੀ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਤਿੰਨੇ ਛੜੇ ਹੋਏ ਨੇ।
ਛਤਰਧਾਰੀ।
ਬ੍ਰਹਮਾ ਵਿਸ਼ਨੂੰ ਸ਼ਿਵ ਜੀ ਤਿੰਨੇ ਛੜੇ ਹੋਏ ਨੇ ਮਾਇਆ ਦੇ ਵਿੱਚ। ਇਹ ਤੋਂ ਬੜਾ ਕੌਣ ਹੈ ਫਿਰ? ਛਤਰਧਾਰੀ ਨਹੀਂ ਤਿੰਨੇ, ਸਾਰੇ ਪੂਜਦੇ ਨੇ ਇਹਨਾਂ ਨੂੰ, ਇਹ ਤਾਂ ਮਾਇਆ 'ਚ ਫਸੇ ਨੇ। ਛਤਰਧਾਰੀਆਂ ਕੇ ਛਲਈਆ, ਉਹ ਛਤਰਧਾਰੀਆਂ ਦਾ ਛਲਈਆ ਜਿਹੜਾ ਉਹਨੂੰ ਛੱਡ ਜਵੇ ਸਮਝੋ ਫਸ ਗਿਆ ਮਾਇਆ 'ਚ। ਜਿਹੜਾ ਉਹਦੇ ਵੱਲ ਨੂੰ ਜਾਂਦਾ ਮਾਇਆ 'ਚ ਨਹੀਂ ਫਸਦਾ। ਬਚਾਉਂਦਾ ਉਹਨੂੰ ਹੈ ਜਿਹੜਾ ਉਹਦੇ ਵੱਲ ਨੂੰ ਜਾਂਦਾ ਮਾਇਆ ਦੇ ਛਲ ਤੋਂ। ਅਛਾਲਾ ਨਾ ਆਪ, ਜਿਹੜਾ ਉਹਦੇ ਰਾਹ ਛੱਡ ਗਿਆ ਕਹਾ ਮਾਇਆ ਖੜੀ ਉਹ ਕੁਝ ਫਸਾ ਦਿੰਦਾ। ਛਲਈਆ ਉਧਰ ਦਲਦਲ ਹੈ। ਜਿਹੜਾ ਤਾਂ ਜਾਂਦਾ ਇਸ ਰਸਤੇ ਸੱਚ ਦੇ, ਉਹ ਤਾਂ ਪਹੁੰਚ ਜਾਂਦਾ ਸੱਚ ਤੱਕ। ਜਿਹੜਾ ਜਰਾ ਰਾਹ ਬਦਲ ਗਿਆ ਨਾ, ਉਹ ਦਲਦਲ ਚ ਫਸ ਜਾਂਦਾ ਮਾਇਆ ਦੀ। ਇਸ ਕਰਕੇ Guru ਅਮਰਦਾਸ ਜੀ ਪਤਾ ਕੀ ਕਹਿੰਦੇ ਨੇ? ਕਹਿੰਦੇ ਖੰਨੇ ਉਹ ਤਿੱਖੀ ਬਾਲੋਂ ਨਿੱਕੀ ਏਤ ਮਾਰਗ ਜਾਣਾ। ਬਹੁਤ ਬਰੀਕ ਰਸਤਾ ਹੈ, ਉਸ ਲੀਕ ਤੇ ਹੀ ਪੈਰ ਰੱਖੋ, ਖੰਨੇ ਤਿੱਖੀ ਬਾਲੋਂ ਨਿੱਕੀ ਹੈ। ਜੇ ਇੱਧਰ ਉੱਧਰ ਪੈਰ ਰੱਖਤਾ ਦਲਦਲ ਚ ਫਸ ਜਾਓਗੇ। ਬਾਲੋਂ ਨਿੱਕੀ ਪੁਰਸਲਾਤ ਕੰਨੀ ਨਾ ਸੁਣਿਆ ਏ, ਉਹ ਵੀ ਇਹੀ ਗੱਲ ਕਹਿੰਦਾ।
ਉਹ ਤਾਂ ਕੰਨਾਂ ਨੂੰ ਨਹੀਂ ਸੁਣਦੀ ਬਾਣੀ ਜਿਹਦੇ ਨਾਲ ਜੁੜਨਾ ਅਸੀਂ। ਉਹ ਬਾਣੀ ਅੰਦਰੋਂ ਸੁਣ ਕੇ ਉਹਦੇ ਨਾਲ ਜੁੜਨਾ, ਉਹ ਰਸਤਾ ਹੈ ਸੱਚਖੰਡ ਦਾ, ਉਹਦੇ ਨਾਲ ਜੁੜ ਕੇ ਜਾਈਦਾ। ਢੋਲਕੀਆਂ ਛਾਣੇ ਕੁੱਟ ਕੇ ਨਹੀਂ ਜਾ ਸਕਦਾ, ਜਿੰਨਾ ਚਿਰ ਬਾਹਰਲੇ Kirtan ਜੁੜਿਆ ਹੋਇਆ ਇੱਥੇ ਹੀ ਰਹੂਗਾ ਸੰਸਾਰ 'ਚ। ਇਹ ਤਾਂ ਸਾਧਨ ਉੱਥੇ ਜਾਣ ਦਾ, ਇਹ ਤਾਂ ਪਹਿਲਾ ਸਾਧਨ ਹੈ ਸੰਸਾਰ ਨੂੰ ਤੋੜਨ ਦਾ। ਇਹ ਮਾਇਆ ਦਾ ਜੋ ਰਾਗ ਹੈ, ਮੂੰਹ ਨਾਲ ਬੋਲਿਆ ਹੋਇਆ, ਤਾਂ ਇਹ ਤਾਂ ਤੋੜਨ ਦਾ ਹੈ ਮਾਇਆ ਨੂੰ। ਇਹ ਤੋੜਨ ਦਾ ਰਾਗ ਬਣਾਇਆ ਤਾਂ ਇਹਦੇ ਤੇ ਲੱਖਾਂ ਰੁਪਈਏ ਖਰਚ ਕਰਦੇ ਹੋ ਤੁਸੀਂ Kirtan ਤੇ। ਇਹ ਮਾਇਆ ਦੇ ਆਸਰੇ ਖੜਾ ਤੁਹਾਡਾ Kirtan. ਜਿਹੜਾ ਮਾਇਆ ਨੂੰ ਤੋੜਨ ਵਾਲਾ ਸੀ ਨਾ, ਮਾਇਆ ਨੂੰ ਤੋੜਨ ਵਾਲਾ ਸੀ ਨਾ ਜਿਹੜਾ ਰਾਗ ਜੋ ਬਾਣੀ ਪੜ੍ਹਦੇ ਹਾਂ ਅਸੀਂ, Kirtan ਦਾ ਜਿਹਨੂੰ Kirtan ਵੀ ਕਹਿੰਦੇ ਨੇ, ਇਹ ਜਿਹੜਾ ਮਾਇਆ ਨੂੰ ਤੋੜਨ ਵਾਲਾ ਸੀ ਨਾ, ਉਹ ਤਾਂ ਮਾਇਆ ਤੇ ਆਧਾਰਿਤ ਖੜਾ ਹੈ। ਇਹਦਾ 50-50 20-20 30-30 ਹਜ਼ਾਰ ਰੁਪਈਆ ਲੈਂਦੇ ਨੇ ਉਹਦਾ। ਤੋੜਨ ਵਾਲਾ ਜੋੜਨ ਵਾਲਾ। ਉਹ ਬਾਜਾ ਚੱਕੀ ਫਿਰਦੇ ਹੋ ਤੁਸੀਂ ਜਿਹੜੇ, ਤੁਸੀਂ ਕੀ ਕਰਦੇ ਰਹੇ ਹੋ? ਤੋੜਦੇ ਰਹੇ ਹੋ, ਜੋੜਦੇ ਰਹੇ ਹੋ? ਪਹਿਲਾਂ ਜਵਾਬ ਦਿਓ। ਉਹ ਤਾਂ ਚਿੱਤਰ ਆ ਕੀ ਲਿਖਦਾ ਭਾਈ ਮਾਇਆ ਛਲ, ਤੁਹਾਡੇ ਨਾਲ ਛਲ ਹੋਇਆ ਹੋਇਆ।
ਛਤਰ ਧਾਰਿਓ ਕੇ ਛਲਈਆ।
ਪਹਿਲਾਂ ਉਹ ਦੇਖ ਲਓ ਅੰਦਰ ਝਾਕ ਕੇ ਛਲ ਹੋਇਆ ਹੋਇਆ ਨਹੀਂ ਹੋਇਆ ਹੋਇਆ, ਫਿਰ ਹੋਰ ਗੱਲ ਕਰਿਓ। ਜਿਹੜੇ ਆਪ ਛਲੇ ਹੋਏ ਨੇ ਮਾਇਆ ਦੇ, ਉਹ ਸਿੱਖਿਆ ਦੇ ਰਹੇ ਨੇ ਸਾਨੂੰ। ਤੁਸੀਂ ਆਪਣੇ ਛਲ ਤੋਂ ਹੀ ਬਚ ਜਾਂਦੇ, ਤੁਹਾਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਅਸੀਂ ਛਲੇ ਹੋਏ ਹਾਂ। ਅੱਜ ਵੀ ਨਹੀਂ ਸਾਨੂੰ ਪਤਾ ਵੀ ਅਸੀਂ ਛਲੇ ਗਏ। ਅਸੀਂ ਸੇਵਾ ਕਰਦੇ ਹਾਂ ਜੀ, ਸੇਵਾ ਕਰਦੇ ਹਾਂ ਤੁਸੀਂ ਫਰੀ ਦੀ ਸੇਵਾ ਐ ਕਰੀ ਦੀ ਹੈ ਜਿਵੇਂ ਤੁਸੀਂ ਕਰਦੇ ਹੋ ਸੇਵਾ ਕਰੀ ਬਾਬੇ ਬੁੱਢੇ ਨੇ ਘਾਹ ਖੋਦ ਕੇ, ਉਹ ਹੁੰਦੀ ਹੈ ਸੇਵਾ। ਜਾਂ ਹੋਰ ਕਰਦੇ ਰਹੇ ਨੇ ਸਿੰਘ ਸੇਵਾ ਪਿੱਛੇ। ਸੇਵਾ ਐ ਕਰੀ ਦੀ ਜਿਵੇਂ ਤੁਸੀਂ ਕਰਦੇ ਹੋ। ਜੇਬਾਂ ਕੱਟੀਆਂ ਲੋਕਾਂ ਦੀ ਸੇਵਾ ਨਹੀਂ ਹੁੰਦੀ। ਮੱਥ ਕੇ ਪੈਸੇ ਲੈਣੇ ਤੁਸੀਂ, ਮੁਕਰਰ ਕਰਕੇ ਪੈਸੇ ਲੈਣੇ ਸੇਵਾ ਹੈ। ਵੇਚਦੇ ਹੋ। ਉਹਨਾਂ ਨੂੰ ਕਿਹਾ ਸੀ, ਪੰਡਤ ਵੇਚਦਾ ਸੀ ਗਿਆਨ। ਕੋਈ ਲੜਕਾ ਵੇਚੀ, Kabir ਕਹਿੰਦਾ ਲੜਕੀ ਵੇਚੇ ਕੋਈ। ਗਿਆਨ ਵੇਚਣਾ, ਲੜਕਾ ਵੇਚਣਾ, ਵਿੱਦਿਆ ਵੇਚਣੀ, ਲੜਕੀ ਵੇਚਣਾ। ਜੇ ਕਿਸੇ ਨੂੰ Kirtan ਸਿਖਾ ਕੇ ਉਹ ਤੋਂ ਆਪਣਾ ਲਾਭ ਉਠਾਉਣਾ, Kirtan ਵਿੱਦਿਆ।